ਆ ਜਾ, ਆ ਜਾ ਸ਼ੇਰਾ।
ਕਿਹੜੀ ਆ ਬਾਬਾ, ਪੱਠਿਆਂ ਵਾਲੀ ਆ ਪੈਲੀ ਤੇਰੀ?
ਨਾ ਨਾ ਸ਼ੇਰਾ, ਇੱਥੋਂ ਲੈ ਕੇ ਉਹ ਜਿਹੜੇ ਟਾਹਲੀ ਤੱਕ ਨਿਗਾਹ ਵੱਜਦੀ ਆ।
ਬਾਬਾ ਉਂਗਲ ਬਾਹਲੀ ਦੂਰ ਲੈ ਗਿਆ, ਟਾਹਲੀ ਦੁਨੀਆ ਖੰਭੇ ਤਾਈਂ ਹੋਊਗਾ ਕੰਮ।
ਨਾ ਨਾ ਸ਼ੇਰਾ, ਉਹ ਟਾਹਲੀ ਤੱਕ, ਉਹ ਜਿਹੜੀ ਸੜਕ ਨਹੀਂ ਦਿਖੀ ਜਾਂਦੀ,
ਹੂੰ,
ਹਾਂ,
ਉਹਦੇ ਨਾਲ 10 ਕਿੱਲਿਆਂ ਦਾ ਫਰੰਟ ਆ।
ਇੱਥੇ ਹੀ ਖੜ ਜਾ ਬਾਬਾ ਫਿਰ, ਇੰਨਾ ਤੁਰੀ ਦਾ ਨਹੀਂ ਮੈਥੋਂ।
10 ਕਿੱਲਿਆਂ ਦਾ ਫਰੰਟ ਆ ਸ਼ੇਰਾ ਉੱਥੇ।
ਗਰਮੀ ਬਾਹਲੀ ਆ, ਆਪਾਂ ਤਾਂ ਧੁੱਪੇ ਨਾ ਆਏ ਨਹੀਂ ਕਦੇ।
ਕਣਕ ਹੀ ਕਣਕ ਖੜੀ ਆ ਨਾ, ਆਪਾਂ ਤਾਂ ਮੁੱਲ ਲੈਨੇ ਆ ਕਣਕ।
ਸ਼ੇਰਾ, ਜੱਟਾਂ ਦੀ ਜ਼ਮੀਨਾਂ ਨਾਲ ਹੀ ਸਾਰਾ ਕੁਝ ਹੁੰਦਾ।
ਕੰਮ ਤਾਂ
ਬਾਬਾ ਡਿਮਾਂਡ ਕੀ ਆ ਫਿਰ ਤੁਹਾਡੀ?
ਸ਼ੇਰਾ, ਹੁਣ ਵੇਖੋ, ਰੱਬ ਦਾ ਦਿੱਤਾ ਹੈਗਾ ਊਂ ਤਾਂ ਸਾਰਾ ਕੁਛ, ਪਰ ਜਿਹੜਾ ਹੁਣ ਕਿੱਲੇ ਦਾ ਰੇਟ 2-2.5 ਲੱਖ ਚੱਲੀ ਜਾਂਦਾ, ਉਹ ਤਾਂ ਫਿਰ ਕਾਰ ਵਿਹਾਰ ਤਾਂ ਹੁੰਦੀ ਆ।
ਉਹੀ ਆ ਨਾ, ਦਾਜ ਦੇ ਲੋਭੀ ਆਪਾਂ ਨਹੀਂ ਕਰਨਾ।
ਤੇ ਰੇਟ ਦੱਸੀ ਜਾਂਦੇ।
ਸਾਡੇ ਵੀ ਰਿਸ਼ਤੇਦਾਰਾਂ 'ਚ ਕੋਈ।
ਉਹੀ ਤਾਂ ਗੱਲ ਆ, ਮੁੱਲ ਬਈ ਤੁਹਾਡਾ ਮੁੰਡਾ ਖਰੀਦਣਾ ਸੀ।
ਨਾ ਨਾ ਸ਼ੇਰਾ, ਉਹ ਤਾਂ ਚੱਲਦਾ ਹੀ ਆ ਨਾ।
ਜੇ ਉਹ ਤੁਹਾਡੇ ਕੋਲ 25 ਕਿੱਲਿਆਂ ਨਾਲ ਨਹੀਂ ਢਿੱਡ ਭਰਦਾ, ਇਹ ਤਾਂ ਤੁਸੀਂ ਉਹੀ ਗੱਲ ਫਿਰ ਕਰਤੀ ਨਾ, ਦਹੇਜ ਦੇ ਲੋਭੀ ਆ ਤੁਸੀਂ।
ਸ਼ੇਰਾ,
ਬਾਪੂ ਕੋਠੀ ਕਾਠੀ ਨਹੀਂ ਪਾਈ ਫਿਰ?
ਅੱਜ ਕੱਲ੍ਹ ਦੁਨੀਆਦਾਰੀ ਗਈ ਇਹ ਦਹੇਜ ਵਾਲੀ।
ਸ਼ੇਰਾ, ਜ਼ਮੀਨ ਹੀ ਬਣਾਈ ਆ, ਕੋਠੀ ਨਹੀਂ ਪਾਈ। ਜ਼ਮੀਨ ਮੇਰੇ ਪਿਓ ਕੋਲੇ ਸੀ 15 ਕਿੱਲੇ, 10 ਕਿੱਲੇ ਮੈਂ ਬੈ ਲੈਤੀ।
ਲੈ।
ਕੋਠੀਆਂ ਤੋਂ ਕੀ ਕਰਾਉਣਾ
ਕੱਲੀ ਜ਼ਮੀਨ ਤੋਂ ਵੀ ਫਿਰ ਕੋਠੀ ਬਿਨਾ ਕਾਹਦਾ, ਕੁੜੀ ਸਾਡੀ ਕਿੱਥੇ ਰਹੂਗੀ? ਆ ਖੋਲੇ 'ਚ ਰਹੂਗੀ, ਇੱਥੇ ਬੱਤਾ ਡਿੱਗ ਪਿਆ ਸਿਰ ਪਾੜ ਦੂ।
ਸ਼ੇਰਾ?
ਆਪਾਂ ਕਰਦੇ ਨਹੀਂ 2.5 ਲੱਖ ਮੰਗੀ ਜਾਂਦੇ ਦਹੇਜ ਦਾ। ਅੱਜ ਦੇ ਟਾਈਮ 'ਚ ਬਾਬਾ ਕੌਣ ਦਹੇਜ ਮੰਗਦਾ ਯਾਰ?
ਸ਼ੇਰਾ, ਸ਼ੇਰਾ, ਉਹ ਤਾਂ ਹੁਣ ਚੱਲੀ ਜਾਂਦਾ ਕਾਰੋਬਾਰ, ਅਸੀਂ ਵੀ ਰਿਸ਼ਤੇਦਾਰਾਂ ਦੇ ਵਿੱਚ ਮੂੰਹ ਦਿਖਾਉਣਾ ਹੁੰਦਾ।
ਦਿਖਾਉਣਾ ਹੁੰਦਾ ਮੂੰਹ ਤੁਸੀਂ।
25 ਕਿੱਲੇ ਜ਼ਮੀਨ ਕੋਈ ਮੂੰਹ ਨਾਲ ਥੋੜੀ ਕਹਿ ਦੇਣੀ ਆ।
ਕਿਉਂ ਵਿਚੋਲਾ ਸਾਹਿਬ, ਹਣਾ ਗੱਲਾਂ ਹੋਰ ਹੀ ਨਿਕਲ ਜਾਂਦੀਆਂ।
ਗੱਲਾਂ ਤਾਂ ਹੁਣ ਤੁਹਾਡੇ ਸਾਹਮਣੇ ਆ ਬਾਈ,
ਇਹਦਾ ਫਿਰ 50 ਲੱਖ ਮੰਗਦੇ ਆ 25 ਕਿੱਲਿਆਂ ਦਾ। 50 ਲੱਖ 'ਚ ਤਾਂ ਕੁੜੀ ਦਾ ਇੰਨੀ ਪੜ੍ਹਾਈ ਲਿਖਾਈ ਐ ਅਸੀਂ
ਜਿੰਨੀ ਤੁਹਾਨੂੰ ਜ਼ਮੀਨ ਦੱਸੀ ਸੀ, ਜ਼ਮੀਨ 'ਚ ਤੇ ਮੁੰਡੇ 'ਚ ਕੋਈ ਵੈਲ ਆ?
ਜ਼ਮੀਨ ਕੱਲੀ ਬਾਈ ਜ਼ਮੀਨ ਅਸੀਂ ਚੱਟਣੀ ਆ।
ਕੋਈ ਵੈਲ ਨਹੀਂ, ਕੋਈ ਵੈਲ ਨਹੀਂ ਬਾਈ ਮੁੰਡੇ ਨੂੰ।
ਅਸੀਂ ਕਰ ਵੀ ਜਾਵਾਂਗੇ ਨਾ ਤਾਂ ਗੋਹਾ ਕੂੜਾ ਚੱਕਣਾ ਕੁੜੀ ਨੇ,
ਵੈਲ ਕਰੂਗਾ ਕਿੱਥੋਂ ਬਾਈ?
ਅੱਛਾ,
ਠੀਕ ਹੈ? ਤੇ ਜਿਵੇਂ ਪਸ਼ੂ ਬੰਨੀ ਬੈਠੇ ਡੰਗਰ ਖੇੜਾ, ਇੰਨਾ ਨਹੀਂ ਸਾਡੇ ਲੋਟ ਆਉਣਾ,
ਵੈਲ ਦਿਲ ਚ
ਫੇਰ ਤਾਂ ਤੁਹਾਡੇ, ਅੱਛਾ
ਠੀਕ ਹੈ? ਨਾ ਰੋਟੀ ਪਕਾਵੇ, ਠੀਕ ਹੈ? ਉਹਦਾ ਆਨਲਾਈਨ ਡਿਲੀਵਰੀਆਂ ਚੱਲਦੀਆਂ ਤੇ ਆਪਦਾ ਜੇ ਤੁਹਾਡੀ ਉਹ ਬਹੂ ਦੂਜੀ ਫੌਜੀ ਦੀ ਲਾ ਲਿਆ ਕਰੂ, ਠੀਕ ਹੈ?
ਅੱਛਾ,
ਤੇ ਪੈਸੇ 50-50 ਲੱਖ ਸਾਥੋਂ ਨਹੀਂ ਦਿੱਤਾ ਜਾਣਾ,
ਨਹੀਂ
ਇਹ ਤਾਂ ਆਪਣੀ ਕੁੜੀ ਨੂੰ
ਇੰਨੀ ਸਾਡੀ
ਫੇਰ ਤਾਂ
ਇਹ ਤਾਂ ਕਦੇ ਫਿਲਮ ਵੀ ਨਹੀਂ ਵਿਖਾ ਕੇ ਲਿਆ ਸਕਦੇ ਕੁੜੀ
ਗੁੰਜਾਇਸ਼ ਹੈ ਨਹੀਂ ਗੀ।
ਸ਼ੇਰਾ,
ਨੂੰ।
ਇਹਨਾਂ ਦਾ ਕਿੱਥੇ ਜਾਣਾ, ਰਾਹ ਤਾਂ
ਨਹੀਂ, ਫੇਰ ਤਾਂ ਆਪਣਾ ਸੌਦਾ
ਆਪਾਂ
ਕੱਚਾ
ਨਹੀਂ ਲੋਟ ਆਉਣਾ।
ਹਰ ਸੈਟਰਡੇ ਸੰਡੇ ਜਾਣਾ ਹੁੰਦਾ।
ਸ਼ੇਰਾ, ਵੱਡੀ ਨੂੰਹ ਤਾਂ ਉੱਥੇ ਹੀ ਰਹਿੰਦੀ ਆ ਫੌਜੀ ਦੇ ਨਾਲ ਹੀ, ਉਹ ਕਿੱਥੋਂ ਲਾ ਦੂ ਸਾਨੂੰ ਪਰੌਂਠੇ?
ਨਾ। ਤੇ ਫਿਰ ਆ ਇਧਰ ਪਸ਼ੂਆਂ ਦਾ ਕਿਵੇਂ ਕਰੋਗੇ?
ਸ਼ੇਰਾ, ਉਹ ਤਾਂ ਸਾਹਮਣੇ ਹੀ ਪੈਣਗੇ, ਪਸ਼ੂ ਤਾਂ ਨਹੀਂ ਅਸੀਂ ਵੇਚਦੇ।
ਲੈ ਸਾਹਮਣੇ ਕੁੜੀ ਮਰਾਉਣੀ ਹੈ ਭਰਾਵਾ, ਗੋਹਾ ਸਟਾ ਕੇ ਟਰਾਲੀ ਗੋਹੇ ਦੀ ਹੋਊਗੀ ਤੁਹਾਡੇ ਡੇਲੀ ਦੀ।
ਨਾ ਨਾ ਸ਼ੇਰਾ, ਉਹ ਵੇਖ ਲਓ ਤੁਸੀਂ।
ਚੋਲਿਆ ਪਹਿਲਾਂ ਦੱਸ ਦਿੰਦਾ ਸਾਨੂੰ।
ਉੱਤੋਂ ਤੇ ਪੈਸੇ ਐ ਮੰਗੀ ਜਾਂਦੇ ਜਿਵੇਂ ਤੁਹਾਡਾ
ਦੱਸਿਆ ਸੀ ਬਾਈ, ਜ਼ਮੀਨ ਜਾਇਦਾਦ ਦਾ
ਨਹੀਂ ਨਹੀਂ, ਜ਼ਮੀਨ
ਪਟਵਾਰੀ ਲੱਗਿਆ ਹੁੰਦਾ
ਤੁਸੀਂ ਤਾਂ
ਜਾਇਦਾਦ ਤੂੰ ਤਾਂ
ਮੁੰਡਾ।
ਯਾਰ,
ਸ਼ੇਰਾ,
ਐਂ ਕਹੀ ਜਾਂ ਬਾਈ।
ਤੁਸੀਂ ਤਾਂ ਕੋਠੀ ਭਾਲਦੇ ਯਾਰ, ਜਿਵੇਂ ਸ਼ਹਿਰ ਵਾਲੇ ਪਿੰਡ ਵਾਲੇ ਬੰਦੇ ਆ ਇਹ।
25 ਕਿੱਲੇ ਜ਼ਮੀਨ ਆਉਂਦੀ ਆ ਕਿਸੇ ਨੂੰ?
25 ਨਹੀਂ ਨਾ ਆਉਂਦੀ, ਤੁਹਾਡੀ ਸੋਚ ਹੀ 2 ਕਿੱਲਿਆਂ ਵਾਲੀ ਆ।
ਨਹੀਂ ਨਹੀਂ ਬਾਈ, ਇਹ ਤਾਂ ਕੰਮ ਸੂਟ ਹੀ ਨਹੀਂ ਹੋਣਾ।
ਸ਼ੇਰਾ, ਉਹ ਤੁਸੀਂ ਵੇਖ ਲਓ, ਇਹ ਤਾਂ ਕਾਰੋਬਾਰ ਚੱਲਦਾ ਹੀ ਆਉਂਦਾ ਸ਼ੇਰਾ।
ਤੂੰ ਤੁਹਾਨੂੰ ਦੇਖ ਲਓ ਬਾਈ, ਤੁਹਾਡੀ ਮਰਜ਼ੀ ਹੈ, ਤੁਹਾਨੂੰ ਦਿਖਾਤਾ।
ਉਹ ਸਾਦੇ ਯਾਰ ਬੁੜੀਆਂ ਨੂੰ, ਚੱਲ ਉਹ ਟਾਈਮ ਹੀ ਐਤਵਾਰ ਹੀ ਖਰਾਬ ਕਰਿਆ।
ਹਾਂ, ਬੁੜੀਆਂ ਨੂੰ ਲਿਆ ਇਹਨਾਂ
ਇਹ ਬਈ ਹਰੇਕ ਮੁੰਡੇ ਵਾਲਾ ਹੀ ਹੁੰਦਾ, ਦਹੇਜ ਦਾ ਲੋਭੀ ਹੁੰਦਾ ਇਹ।
ਉਹ ਤਾਂ ਬਾਹਲਾ ਕੰਮ ਚੱਲ ਪਿਆ, ਤਾਂ ਮੂੰਹ ਹੀ ਬਾਹਲਾ ਟੱਡੀ ਜਾਂਦੇ ਵਿਚੋਲੇ ਯਾਰ।
ਆਪਾਂ ਚੱਲ ਗੱਡੀਆਂ ਗੁੱਡੀਆਂ ਲੈ ਲਈਆਂ, ਆਪਾਂ ਮੁਲਾਜ਼ਮ ਲੱਗੇ ਸੀਗੇ।
ਹੁਣ ਵੇਖ ਲਾ ਬਾਈ।
ਇਹ ਲੈ ਵਾਹਣਾ ਵਾਲੇ ਮੂੰਹ ਅੱਡੀ ਜਾਂਦੇ, ਇਹਨਾਂ ਦਾ ਦਿਮਾਗ ਖਰਾਬ ਆ ਜੱਟਾਂ ਦਾ।
ਕਮਾਲ ਆ ਰੇਤੇ ਵਾਲਾ ਸਾਰਾ ਵਾਹਣ, ਇੱਥੇ ਕੀ ਭੁੱਬਲ ਹੈਗੀ, ਇੱਥੇ ਕੀ ਹੋਣਾ ਯਾਰ ਇੱਥੇ ਇਹਨਾਂ ਦੇ।
ਲੈ ਬਾਈ ਵਿਚੋਲੇ ਸੱਦੀ ਯਾਰ ਉਹਨੂੰ, ਕੁੜੀ ਨੂੰ ਮਾਰ ਆਵਾਜ਼।
ਆਵਾਜ਼ ਮਾਰੋ ਮੜਾ, ਰਾਇ ਕਰ ਲਗੇ ਨਾਲੇ ਇਸ ਤਾਂ ਪਰ ਰਹਿ ਹੀ ਆ ਹੁਣ, ਰਾਇ ਕਾਹਦੀ ਆ ਯਾਰ?
ਦੇਖੇ ਹੀ ਪਿਆ ਮੁੰਡਾ, ਇਹ ਜਾਂ ਮੁੰਡਾ ਹੋਊਗਾ ਸੁੱਡਲ ਜਿਹਾ।
ਹੈਂ, ਵੇਖਣਾ ਮੁੰਡਾ ਕਿ ਨਹੀਂ?
ਦੇਖੇ ਹੀ ਪਿਆ 50 ਲੱਖ ਚ ਕੀ ਮੁੰਡੇ ਘਰ ਬਾਰ ਨਹੀਂ ਲੈਣਾ ਨਹੀਂ ਦੇਣਾ।
ਉਹ ਮੁੰਡਾ ਕਿਹੜਾ ਮੁੰਡਾ ਨਹਾਉਂਦਾ ਮੁੰਡਾ ਨਹੀਂ ਹੋਣਾ ਮੈਨੂੰ ਤਾਂ ਲੱਗਦਾ ਨੀ, ਜੇ ਹਿਸਾਬ ਨਾਲ ਮੁਸ਼ਕ ਮਰੀ ਦਾ ਪਸ਼ੂਆਂ ਵਿੱਚ ਤੂੰ ਜਿਹੜੇ ਹਿਸਾਬ ਨਾਲ ਘਰੇ ਹੀ ਹੈ ਨਹੀਂ।
ਹੋਰ ਮੁਸ਼ਕ ਮਾਰੀ ਜਾਂਦਾ ਉਹ। ਕਹਿੰਦਾ ਸ਼ਹਿਰ ਗਿਆ, ਸ਼ਹਿਰ ਕਿਹੜਾ ਗਿਆ ਹੋਣਾ, ਗੋਹਾ ਕੂੜਾ ਉਹ ਜਾਂ ਫੀਡ ਲੈਣ ਗਿਆ ਪਸ਼ੂਆਂ ਨੂੰ।
ਨਾ ਨਾ ਨਾ, ਬੁਰੇ ਹਾਲ ਹੀ ਆ, ਮੈਂ ਤਾਂ ਨਹੀਂ ਮੰਨਦਾ ਇਹ ਚੀਜ਼ ਨੂੰ ਤੇ ਐਵੇਂ ਮੇਰਾ ਉਹ ਕਰਾਤਾ ਯਾਰ, ਸਾਰੀ ਦਿਹਾੜੀ ਲਵਾਤੀ ਤੂੰ ਬਿਨਾਂ ਗੱਲ ਤੋਂ।
ਚੱਲ ਏਸੀ ਛੱਡ ਯਾਰ ਕਾਰ ਦਾ
15 ਇੰਨੇ ਚ ਤਾਂ 15 ਮੈਂ ਸ਼ੇਅਰ ਮਾਰਕੀਟ ਚੋਂ ਕਿੰਨਾ ਐਤਕੀ ਲਾਸ ਹੋਇਆ ਮੈਨੂੰ ਲੱਗੇ ਪਏ ਹੋਰ ਸਟਾਕ ਸਾਰਾ ਚੱਲੀ ਜਾਂਦਾ।
ਲਾਸ ਹੀ ਹੋਣਾ। ਚੱਲ ਇਹ ਯਾਰ ਮੁੰਡਿਆਂ ਵਾਲਿਆਂ ਦਾ ਦਿਮਾਗ ਕਾਹਤੋਂ ਖਰਾਬ ਆ ਇੰਨੇ? ਹੁਣ ਕੁੜੀਆਂ ਜੰਮਣੀਆਂ ਬੰਦ ਕਰ।